ਜੀ, ਤੁਸੀਂ ਦੇਖ ਰਹੇ ਹੋ Special News Punjabi ਤੇ ਮੈਂ ਹਾਂ ਜਤਿੰਦਰ ਸਿੰਘ। ਅੱਜ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜੁੜੇ ਨੇ ਸਾਡੇ ਨਾਲ ਪੱਤਰਕਾਰ ਮੋਰਚਾ ਇਸ਼ੂ ਦੇ ਪ੍ਰਧਾਨ ਐਸਸੀ ਕੌਸ਼ਲ ਜੀ। ਸਰ, ਸਾਡੇ ਚੈਨਲ ਵਿੱਚ ਜੁੜੀ ਜੁੜੇ ਹੋ, ਬਹੁਤ thanks.
ਸਤਿ ਸ਼੍ਰੀ ਅਕਾਲ।
ਸਰ, ਜੋ ਲਾਰਡ ਕ੍ਰਿਸ਼ਨਾ ਕਾਲਜ ਬਾਦਸ਼ਾਹਪੁਰ ਪੰਚਾਇਤੀ ਜ਼ਮੀਨ ਦੇ ਉੱਤੇ ਦਰੱਖਤਾਂ ਦੀ ਕਟਾਈ ਕੀਤੀ ਗਈ, ਪ੍ਰਸ਼ਾਸਨ ਵੱਲੋਂ ਉਹਦੇ ਉੱਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਦੇਖੀਏ, ਮੈਂ ਕਾਫੀ ਉਹਦੇ ਵਾਸਤੇ ਜਦੋਜਹਿਦ ਕਰ ਰਿਹਾ ਹੈਗਾ। ਜਿੱਥੋਂ ਤੱਕ ਪ੍ਰਸ਼ਾਸਨ ਦੀ ਗੱਲ ਆ, ਪ੍ਰਸ਼ਾਸਨ ਡੀਡੀਪੀਓ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਜੋ kapurthala ਡੀਸੀ ਔਰ ਆਪਣੇ ਬੀਡੀਪੀਓ ਸਾਹਿਬ ਨੂੰ ਕਾਫੀ ਰਿਕੁਐਸਟ ਕੀਤੀ ਕਿ ਇਸ ਦੇ ਉੱਤੇ ਨਜਾਇਜ਼ ਕਬਜ਼ੇ ਦੇ ਉੱਤੇ ਕੋਈ ਕਰੋ, ਕਿਉਂਕਿ ਕਾਫੀ ਜ਼ਮੀਨ ਹੈਗੀ, ਦਸ ਕਿੱਲੇ ਛੇ ਕਨਾਲਾਂ ਦੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਲੇਕਿਨ ਪ੍ਰਸ਼ਾਸਨ ਸ਼ਾਇਦ ਕਰਨਾ ਨਹੀਂ ਚਾਹੁੰਦਾ। ਤੇ ਇਸ ਇਸ ਤਰ੍ਹਾਂ ਲੱਗਦਾ ਹੈਗਾ ਕਿ ਪ੍ਰਸ਼ਾਸਨ ਨੂੰ ਇਹ ਜ਼ਮੀਨ ਜਾਣ ਦਾ ਬਾਦਸ਼ਾਹਪੁਰ ਦੀ ਪੰਚਾਇਤੀ ਜ਼ਮੀਨ ਜੋ ਹੈਗੀ ਆ, ਦਸ ਕਿੱਲੇ ਛੇ ਕਨਾਲਾਂ ਤੋਂ ਨਜਾਇਜ਼ ਕਬਜ਼ਾ ਕੀਤਾ ਔਰ ਸੌ ਦੇ ਕਰੀਬ ਦਰਖਤ ਕੱਟੇ ਗਏ ਆ, ਉਹ ਵੀ ਮੋਟੇ-ਮੋਟੇ ਦਰਖਤ ਜਿਨ੍ਹਾਂ ਦੀਆਂ ਫੋਟੋ ਪੰਤਾਲੀ ਫੋਟੋ ਤੇ ਮੇਰੇ ਮੋਬਾਈਲ ਦੇ ਵਿੱਚ ਹੀ ਕੈਦ ਆ, ਕਿਉਂਕਿ ਮੈਂ ਸਿਰਫ ਜੋ ਦਰਖਤ ਰੋਡ ਦੇ ਨਾਲ ਨਾਲ ਫੋਟੋ ਸੀ ਉਹੀ ਫੋਟੋ ਖਿੱਚ ਪਾਇਆ, ਅੱਗੇ ਤੱਕ ਮੈਂ ਜਾ ਨਹੀਂ ਸਕਿਆ ਕਿਉਂਕਿ ਮੈਨੂੰ ਡਰ ਲੱਗ ਰਿਹਾ ਸੀ ਵੀ ਕਿ ਮੇਰੇ ਉੱਤੇ ਅਟੈਕ ਨਾ ਕਰਤਾ ਜਾਵੇ।
ਸਰ, ਤੁਹਾਨੂੰ ਕੋਈ ਧਮਕੀ ਮਿਲੀ ਹੋਵੇ ਜਾਂ ਮਤਲਬ?
ਮੇਰੇ ਘਰ ਆਇਆ ਸੀਗਾ ਤੇ ਮੈਨੂੰ ਕੁਛ ਦੇ ਵੀ ਰਿਹਾ ਸੀਗਾ, ਪੈਸੇ ਪੂਸੇ ਦੀ ਕਰ ਰਿਹਾ ਹੈਗਾ, ਵੀ ਸੋਚ ਰਿਹਾ ਸੀ ਇਹ ਪੱਤਰਕਾਰ ਆ, ਪੈਸੇ ਪੂਸੇ ਲੈ ਕੇ ਪਿੱਛੇ ਹਟ ਜਾਊਗਾ। ਪਰ ਮੈਂ ਇੱਕ ਆਰਮੀ ਦੇ ਵਿੱਚ ਸਰਵਿਸ ਕੀਤੀ ਕਾਫੀ ਤੇ ਮੈਨੂੰ ਇਹਨਾਂ ਚੀਜ਼ਾਂ ਨੂੰ ਪੈਸਾ ਪੂਸਾ ਲੈਣਾ ਮੈਨੂੰ ਪਸੰਦ ਨਹੀਂ ਹੈਗਾ।
ਜੋ ਸਰ ਦਰੱਖਤਾਂ ਦੀ ਕਟਾਈ ਕੀਤੀ ਗਈ ਸੀ, ਉਹਦਾ ਤੁਸੀਂ ਕੇਸ ਲਾਇਆ, ਉਸ ਟਾਈਮ ਕੇਸ ਇਸ ਟਾਈਮ ਕਿੱਥੇ ਲੱਗਾ ਹੋਇਆ?
ਦੇਖੀਏ, ਕੇਸ ਮੈਂ ਤਾਂ ਪੰਜਾਬ ਗੌਰਮੈਂਟ ਦੇ ਕੋਲ ਹੀ ਕਰਨਾ ਚਾਹੁੰਦਾ ਹੈਗਾ। ਪੰਜਾਬ ਗੌਰਮੈਂਟ ਨੂੰ, ਮੁੱਖ ਮੰਤਰੀ ਸਾਹਿਬ ਨੂੰ ਵੀ ਕਾਫੀ ਚਿੱਠੀਆਂ ਲਿਖੀਆਂ, ਇੱਥੋਂ ਤੱਕ ਕਿ ਜੋ ਪੰਚਾਇਤ ਅਫਸਰ ਸੀ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੂੰ ਬਹੁਤ ਚਿੱਠੀਆਂ ਲਿਖੀਆਂ, ਬਹੁਤ ਜ਼ਿਆਦਾ।
ਸਰ, ਜਿਹੜਾ ਤੁਸੀਂ
ਤੇ ਆਪਣੇ ਕਿਹਦੇ ਨਾਲ ਇਹਦਾ ਪੰਚਾਇਤ ਡਾਇਰੈਕਟਰ ਮੋਹਾਲੀ, ਉਹਨਾਂ ਨੂੰ ਵੀ ਬਹੁਤ ਚਿੱਠੀਆਂ ਪਾਈਆਂ।
ਉਹਨਾਂ ਵੱਲੋਂ ਸਰ ਕੋਈ ਜਵਾਬ ਆਇਆ ਹੋਵੇ?
ਰਿਸਪੌਂਸ ਮੈਨੂੰ ਤਾਂ ਅੱਜ ਤੱਕ ਚਿੱਠੀ ਉਹਨਾਂ ਦੀ ਆਈ ਨਹੀਂ ਗੀ, ਲੇਕਿਨ ਹਾਂ ਡੀਡੀਪੀਓ ਸਾਹਿਬ ਨੂੰ ਚਿੱਠੀਆਂ ਜ਼ਰੂਰ ਆਈਆਂ ਹੈਗੀਆਂ, ਸ਼ਾਇਦ ਉਹਨਾਂ ਨੇ ਐਕਸ਼ਨ ਕੀਤਾ ਜਾਂ ਨਹੀਂ ਕੀਤਾ ਮੈਨੂੰ ਨਹੀਂ ਪਤਾ। ਮੈਂ ਕਾਫੀ ਉਹਨਾਂ ਦੇ ਕੋਲ ਜਾ ਕੇ ਰਿਕੁਐਸਟ ਕੀਤੀ ਕਿ ਸਰ ਇਹ 'ਤੇ ਕੁਛ ਕਰੋ। ਅਜੇ ਤੱਕ ਉਹ ਉਸ ਕੇਸ ਦੇ ਉੱਤੇ ਕਾਰਵਾਈ ਕੀਤੀ ਜਾਂ ਨਹੀਂ ਕੀਤੀ। ਮੈਂ ਡੀਸੀ ਸਾਹਿਬ ਨੂੰ ਵੀ ਕਾਫੀ ਚਿੱਠੀਆਂ ਦਿੱਤੀਆਂ ਔਰ ਏਡੀਸੀ ਡੀ ਸਾਹਿਬ ਨੂੰ ਵੀ ਕਾਫੀ ਚਿੱਠੀਆਂ ਦਿੱਤੀਆਂ ਹੈਗੀਆਂ, ਪਰ ਮੈਨੂੰ ਨਹੀਂ ਲੱਗਦਾ ਕੋਈ ਅੱਜ ਤੱਕ ਕਾਰਵਾਈ ਕੀਤੀ ਹੈ ਜਾਂ ਨਹੀਂ ਕੀਤੀ। ਤੇ ਬੀਡੀਪੀਓ ਸਾਹਿਬ ਨੂੰ ਵੀ ਕਾਫੀ ਕੰਪੈਲ ਕੀਤਾ, ਲੋ ਕੋਈ ਚਾਂਸ ਨਹੀਂ ਹੈਗਾ ਪੰਜਾਬ ਪ੍ਰਸ਼ਾਸਨ ਦਾ ਸ਼ਾਇਦ ਕਾਰਵਾਈ ਨਾ ਕੀਤੀ ਜਾਵੇ। ਲੇਕਿਨ ਉਸ ਤੋਂ ਬਾਅਦ ਫਿਰ ਮੈਨੂੰ ਇਸ ਚੀਜ਼ ਦਾ ਸੀਗਾ ਤੇ ਮੈਂ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਜਾ ਕੇ ਚਿੱਠੀ ਪਾਈ ਤੇ ਉਹਨਾਂ ਨੇ ਕੇਸ ਟੇਕ ਓਵਰ ਜ਼ਰੂਰ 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 ਕਰ ਲਿਆ। ਤੇ ਡੀਸੀ ਸਾਹਿਬ ਔਰ ਏਡੀਸੀ ਸਾਹਿਬ, ਡੀਡੀਪੀਓ ਸਾਹਿਬ ਕਾਫੀ ਉੱਥੇ ਗਏ ਵੀ, ਡੀਡੀਪੀਓ ਸਾਹਿਬ ਤੇ ਵੀ ਗਏ, ਡੀਸੀ ਸਾਹਿਬ ਵੀ ਗਏ ਸੀਗੇ, ਲੇਕਿਨ ਅਜੇ ਤੱਕ ਕੀ ਚੱਲ ਰਿਹਾ, ਹੁਣ ਦੇਖਦੇ ਹਾਂ ਕੀ ਬਣਦਾ ਕੀ ਨਹੀਂ ਬਣਦਾ।